ਪੰਜਾਬ ਵਿਜੀਲੈਂਸ ਵਿਭਾਗ ਵੱਲੋਂ ਭਾਜਪਾ ਵਿੱਚ ਹਾਲ ਹੀ 'ਚ ਸ਼ਾਮਲ ਹੋਏ ਨੇਤਾ ਰਣਜੀਤ ਸਿੰਘ ਗਿੱਲ ਦੇ ਨਿਵਾਸ ਤੇ ਰੇਡ ਪਾਈ ਗਈ। ਵਿਜੀਲੈਂਸ ਟੀਮ ਸਵੇਰੇ ਗਿੱਲ ਦੇ ਘਰ ਪਹੁੰਚੀ ਤੇ ਜਿਸ ਤੇ ਭਾਜਪਾ ਲੀਡਰਾਂ ਵੱਲੋਂ ਰਾਜਨੀਤਿਕ ਬਦਲੇਵਾਂ ਦੇ ਦੋਸ਼ ਲਗਾਏ ਜਾ ਰਹੇ ਹਨ। ਭਾਜਪਾ ਕਾਨੂੰਨੀ ਸੈੱਲ ਦੇ ਕਨਵੀਨਰ ਐਡਵੋਕੇਟ ਐਲ ਕੇ ਵਰਮਾ ਅਤੇ ਐਡਵੋਕੇਟ ਗੁਰਦੀਪਿੰਦਰ ਸਿੰਘ ਢਿੱਲੋਂ ਨੇ ਕਿਹਾ ਕਿ ਇਹ ਰੇਡ ਗਿੱਲ ਦੇ ਭਾਜਪਾ 'ਚ ਸ਼ਾਮਲ ਹੋਣ ਤੋਂ ਇੱਕ ਰਾਤ ਬਾਅਦ ਹੋਈ ਹੈ, ਜਿਸ ਤੇ ਇਸ਼ਾਰਾ ਮਿਲਦਾ ਹੈ ਕਿ ਇਹ ਪੂਰੀ ਕਾਰਵਾਈ ਰਾਜਨੀਤਿਕ ਪ੍ਰਭਾਵ ਹੇਠ ਕੀਤੀ ਗਈ। ਉਹਨਾਂ ਕਿਹਾ ਕਿ ਨਾ ਤਾਂ ਕਿਸੇ ਕਿਸਮ ਦੀ ਐਫ ਆਈ ਆਰ ਹੋਈ ਹੈ ਅਤੇ ਨਾ ਹੀ ਕੋਈ ਨੋਟਿਸ ਮਿਲਿਆ। ਭਾਜਪਾ ਨੇ ਵਿਜੀਲੈਂਸ ਦੀ ਇਸ ਕਾਰਵਾਈ ਨੂੰ ਗੈਰ ਕਾਨੂੰਨੀ ਤੇ ਪੂਰਵਗ੍ਰਹਿ ਵਾਲੀ ਦੱਸਿਆ ਅਤੇ ਕਿਹਾ ਕਿ ਜ਼ਰੂਰਤ ਪਈ ਤਾਂ ਅਦਾਲਤ ਵਿੱਚ ਕਾਨੂੰਨੀ ਰਾਹ ਲਿਆ ਜਾਵੇਗਾ।
ਨਹੀਂ ਕੁਝ ਵੀ, ਕੋਈ ਐਫ ਆਈ ਆਰ ਨਹੀਂ ਹੈ, ਕੋਈ ਕੁਝ ਨਹੀਂ ਹੈ ਜੀ ਹਾਲ ਤੱਕ। ਸਿਰਫ ਜੋ ਹੈ ਪੋਲੀਟੀਕਲ ਵੈਂਡੇਟਾ ਹੈ ਇਹ। ਨਹੀਂ, ਅੰਦਰ ਨਹੀਂ ਹੈ ਉਹ।
ਵਰਮਾ ਜੀ, ਕਹਿੰਦੇ ਰਾਤ ਦਾ ਹੀ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੀ ਵੀ ਜੇਕਰ ਤੁਸੀਂ ਬੀਜੇਪੀ 'ਚ ਜਾਂਦੇ ਹੋ ਤਾਂ ਸਵੇਰੇ ਵਿਜੀਲੈਂਸ ਤੁਹਾਡੇ ਘਰ ਪਹੁੰਚੂਗੀ, ਉਹ ਕੰਮ ਹੋਇਆ।
ਬਿਲਕੁਲ ਸਰ, ਬਿਲਕੁਲ ਸਰ, ਐਦਾਂ ਹੀ ਹੈਗਾ। ਰਾਤੀ ਉਹਨਾਂ ਨੇ ਜੁਆਇਨ ਕੀਤੀ ਹੈ ਬੀਜੇਪੀ ਤੇ ਇਹ ਅਰਲੀ ਮਾਰਨਿੰਗ ਇਹ ਕੰਮ ਹੋ ਗਿਆ ਹੈਗਾ। ਤਾਂ ਅਸੀਂ ਚਾਹੁੰਦੇ ਹੈਗਾ ਕਿ ਵਿਜੀਲੈਂਸ ਨੇ ਜੋ ਵੀ ਕਾਰਵਾਈ ਕਰਨੀ ਉਹ ਸਾਡੀ ਹਾਜ਼ਰੀ ਦੇ ਵਿੱਚ ਹੋਵੇ, ਠੀਕ ਹੈ, ਤੇ ਐਦਾਂ ਗੈਰ ਹਾਜ਼ਰੀ ਦੇ ਵਿੱਚ ਕੁਛ ਨਾ ਕੰਮ ਹੋਵੇ।
ਤਿੰਨ ਘੰਟੇ ਤਾਂ ਪਹਿਲਾਂ ਹੀ ਹੋ ਗਏ ਜੀ ਕਾਰਵਾਈ ਕਰਦੇ ਨੂੰ।
ਬਿਲਕੁਲ ਹੋ ਗਏ ਸਰ, ਹੁਣ ਸਾਨੂੰ ਜਿੱਦਾਂ ਪਤਾ ਲੱਗਿਆ ਅਸੀਂ ਆਏ ਹੈਗੇ।
ਤੁਸੀਂ ਲੀਗਲ ਸੈੱਲ ਦੇ ਅ, ਪ੍ਰਧਾਨ ਵੀ ਹੋ ਬੀਜੇਪੀ ਦੇ, ਔਰ ਇਹ ਸਾਰੀਆਂ ਚੀਜ਼ਾਂ ਜੇਕਰ ਦੇਖਿਆ ਜਾਂ ਤਾਂ ਕਿਵੇਂ ਇਸ ਨੂੰ, ਕਿਉਂਕਿ ਤਿੰਨੇ ਜਗ੍ਹਾ ਤੇ ਪੈਰਲਲ ਰੇਡ ਹੈ ਔਰ ਇਹ ਇਹ ਵੀ ਕਿਹਾ ਜਾ ਰਿਹਾ ਸੀਗਾ ਵੀ ਜੇਕਰ ਆਮ ਪਾਰਟੀ 'ਚ ਵਾਪਸ ਆਉਂਦੇ ਹੋ ਤਾਂ ਸਾਰਾ ਕੁਝ ਵਾਪਸ ਲੈ ਲਿਆ ਜਾਵੇਗਾ।
ਹਾਂ, ਕਨਵੀਨਰ ਹੈ ਲੀਗਲ ਸੈੱਲ ਦੇ। ਦੇਖੋ, ਉਹ ਹਲੇ ਅਸੀਂ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਹਾਂ ਜ਼ਿਆਦਾ ਵੀ ਕੀ ਕੁਝ ਚੱਲ ਰਿਹਾ ਹੈਗਾ, ਬਟ ਸਾਨੂੰ ਜੋ ਡਿਊਟੀ ਲੱਗੀ ਹੈ ਪਿੱਛੋਂ ਦੀ ਕਿ ਵੀ ਜੋ ਵੀ ਹੋਵੇ ਸਾਡੀ ਐਡਵੋਕੇਟਸ ਦੀ ਹਾਜ਼ਰੀ 'ਚ ਹੋਣਾ ਚਾਹੀਦਾ ਹੈਗਾ। ਅਸੀਂ ਉਸ ਕਰਕੇ ਇੱਥੇ ਆਏ ਹਾਂ, ਬਟ ਦੇਖੋ ਤੁਸੀਂ ਕਿ ਦਰਵਾਜ਼ਾ ਨਹੀਂ ਖੋਲ ਰਹੇ ਵਿਜੀਲੈਂਸ ਡਿਪਾਰਟਮੈਂਟ, ਤੇ ਇਹ ਗਲਤ ਗੱਲ ਹੈ ਇਹਨਾਂ ਦੀ।
ਪਰ ਪਰ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਬਿਕਰਮ ਮਜੀਠੀਆ ਦੇ ਮਾਮਲੇ ਦੇ ਵਿੱਚ
ਕੋਈ ਲੀਗਲ ਡਾਕੂਮੈਂਟ ਲੈ ਕੇ ਆਏ ਹੋ ਜੀ ਆਪਣੇ ਨਾਲ?
ਅਸੀਂ ਐਡਵੋਕੇਟ ਹਾਂ ਜੀ, ਸਾਨੂੰ ਹਰ ਤਰ੍ਹਾਂ ਦੀ ਪਰਮਿਸ਼ਨ ਹੈਗੀ, ਅਸੀਂ ਉਹਨਾਂ ਦੇ ਵੱਲੋਂ ਆਥੋਰਾਈਜ਼ ਹੈਗੇ।
ਸਰ, ਅੱਗੇ ਤੁਸੀਂ ਕੋਰਟ ਵਗੈਰਾ ਚ ਇਸ ਚੀਜ਼ ਲਈ ਨਹੀਂ, ਪਰ ਆਮ ਆਦਮੀ ਪਾਰਟੀ ਕਹਿੰਦੀ ਬਿਕਰਮ ਮਜੀਠੀਆ ਦੀ ਜਾਂਚ ਇਹਨਾਂ ਵੱਲ ਮੁੜੀ ਸੀ ਤਾਂ ਰਾਤੋਂ ਰਾਤ ਜੁਆਇਨ ਕਰ ਲਈ ਬੀਜੇਪੀ।
ਉਹ ਜਾਵਾਂਗੇ, ਬਿਲਕੁਲ ਜਾਵਾਂਗੇ। ਤੋ ਦੱਸਣ ਨਾ ਜੀ, ਦੱਸਣ ਨਾ ਉਹ ਕੀ ਹੈ, ਕੋਈ ਐਫ ਆਰ ਕਰਨ, ਕੋਈ ਕਾਰਵਾਈ ਜੇ ਕਰਨੀ ਹੈ ਉਸ ਤੋਂ ਪਹਿਲਾਂ ਦੱਸੋ ਤਾਂ ਸਹੀ ਨਾ। ਤੁਸੀਂ ਏਦਾਂ ਕਿਸੇ ਦੇ ਘਰੇ ਆ ਕੇ ਰੇਡ ਮਾਰ ਦੋ। ਕਦੇ ਇਹ ਕਿਸੇ ਵੀ ਏਦਾਂ ਦੇ ਸਰਕਾਰੀ ਡਿਪਾਰਟਮੈਂਟ ਤੇ ਨਹੀਂ ਰਹੇ ਹੈ। ਵਿਜੀਲੈਂਸ ਡਿਪਾਰਟਮੈਂਟ ਤਾਂ ਹੀ ਕਾਰਵਾਈ ਕਰ ਸਕਦਾ ਨਾ ਜੇ ਕੋਈ ਜੋ ਅਹੁਦੇ ਤੇ ਰਹੇ ਹੋਣ। ਇਹ ਏਦਾਂ ਤਾਂ ਕੋਈ ਅਹੁਦਾ ਰਿਹਾ ਨਹੀਂ ਇਹਨਾਂ ਦੇ ਕੋਲ।
ਅੱਛਾ, ਕੋਈ ਨੋਟਿਸ ਵਗੈਰਾ ਪਹਿਲਾਂ ਸਰਵ ਹੋਇਆ?
ਕੋਈ ਨੋਟਿਸ ਨਹੀਂ ਆਇਆ ਜੀ, ਕੋਈ ਕੁਝ ਨਹੀਂ ਆਇਆ ਹੈਗਾ।
ਮਤਲਬ ਕਿਸੇ ਤਰੀਕੇ ਦਾ ਕੋਈ ਕਹਿ ਨਹੀਂ ਗਿਆ ਵੀ ਤੁਸੀਂ ਇਨਕੁਆਇਰੀ ਜੁਆਇਨ ਕਰੋ ਕੁਛ
ਨਹੀਂ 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 ਨਹੀਂ, ਕੋਈ ਕੁਝ ਨਹੀਂ ਪਤਾ ਲੱਗਿਆ, ਕੁਝ ਨਹੀਂ। ਉਹ ਤਾਂ ਚੱਲ ਰਿਹਾ ਸੀ, ਪ੍ਰੈਸ਼ਰ ਇਹਨਾਂ ਉੱਪਰ ਚੱਲ ਰਿਹਾ ਸੀਗਾ, ਬਟ ਉਹ ਜੋ ਜੁਆਇਨ ਕਰਨਾ ਚਾਹੁੰਦੇ ਸੀ ਬੀਜੇਪੀ, ਠੀਕ ਹੈ, ਇਸ ਕਰਕੇ ਇਹਨਾਂ ਦੇ ਉੱਪਰ ਪ੍ਰੈਸ਼ਰ ਬਣਾਇਆ ਤੇ ਜਦ ਰਾਤੀ ਜੋ ਹੈ ਇਹ ਕੰਮ ਹੋਇਆ, ਜੁਆਇਨਿੰਗ ਕੀਤੀ ਹੈ ਉਹਨਾਂ ਨੇ, ਤੇ ਉਸ ਤੋਂ ਬਾਅਦ ਇਹ ਸਾਰਾ ਕੰਮ ਹੋ ਗਿਆ।
ਨਹੀਂ, ਰਾਤ ਦੇਰ ਰਾਤ ਅ, ਕਰਨ ਦਾ ਇਹੀ ਪਲਾਨ ਸੀ ਵੀ ਆਮ ਆਦਮੀ ਪਾਰਟੀ ਦਬਾਅ ਪਾ ਰਹੀ ਸੀ ਵੀ ਆਮ ਆਦਮੀ ਪਾਰਟੀ ਜੁਆਇਨ ਕਰੋ।
ਦਸ ਦਿਨਾਂ ਤੋਂ ਜੁਆਇਨਿੰਗ ਦੀ ਪ੍ਰੈਸ਼ਰ ਪੈ ਰਿਹਾ ਸੀਗਾ ਜੀ ਉਹਨਾਂ ਦੇ ਉੱਪਰ ਕਿ ਤੁਸੀਂ ਵੀ ਆਪ ਜੁਆਇਨ ਕਰੋ, ਬਟ ਇਹਨਾਂ ਦਾ ਮਨ ਜਿਹੜਾ ਸੀਗਾ ਬੀਜੇਪੀ ਜੁਆਇਨ ਕਰਨ ਦਾ ਸੀਗਾ। ਇਸ ਕਰਕੇ ਵਿਜੀਲੈਂਸ ਇਹਨਾਂ ਦੇ ਪਿੱਛੇ ਲੱਗੀ ਸੀ, ਜੋ ਸਾਨੂੰ ਰਾਤੀ ਪਤਾ ਲੱਗਾ ਹੈਗਾ। ਤੇ ਜਿੱਦਾਂ ਹੀ ਉਹਨਾਂ ਨੇ ਜੁਆਇਨਿੰਗ ਕੀਤੀ ਹੈਗੀ ਹੈ ਤੇ ਇਹ ਤੁਹਾਡੇ ਸਾਹਮਣੇ ਜੋ ਹੋਇਆ ਹੈਗਾ।
ਹੁਣ ਤੁਹਾਡਾ ਅਗਲਾ ਰੁਖ ਕੀ ਰਹੂਗਾ ਜੀ?
ਅਗਲਾ ਰੁਖ ਸਾਡਾ ਜੋ ਹੈ ਜੀ, ਅਸੀਂ ਦੇਖਦੇ ਹੈਗੇ ਹਾਂ, ਦਸ ਪੰਦਰਾਂ ਮਿੰਟ ਵੇਟ ਕਰਾਂਗੇ ਜੀ, ਇੱਥੋਂ ਸਾਨੂੰ ਕੋਈ ਜਵਾਬ ਨਾ ਮਿਲਿਆ ਤਾਂ ਅਸੀਂ ਜੋ ਹਾਈ ਕੋਰਟ ਦਾ ਰੁਖ ਕਰਾਂਗੇ ਜੀ।
ਅੱਛਾ, ਤੁਹਾਨੂੰ ਅੰਦਰੋਂ ਫੋਨ ਆਇਆ ਸੀ ਜਾਂ ਤੁਸੀਂ ਆਪ ਜਦੋਂ ਖਬਰ?
ਨਹੀਂ, ਸਾਨੂੰ ਪਿੱਛੋਂ ਦੀ ਆਥੋਰਾਈਜ਼ ਕੀਤਾ ਗਿਆ ਜੀ, ਕਿ ਤੁਸੀਂ ਜਾ ਕੇ ਜੋ ਹੈ ਉੱਥੇ ਦੇਖੋ ਤੇ ਆਪਣੀ ਹਾਜ਼ਰੀ ਦੇ ਵਿੱਚ ਕਰਵਾਓ।
ਕੁਝ ਵੀ ਕਨਫਿਸਕੇਟ ਕਰਦੇ ਨੇ, ਕੁਝ ਵੀ ਲੈ- ਲੈ ਕੇ ਆਉਂਦੇ ਨੇ।
ਦੇਖੋ ਜੀ, ਸਾਨੂੰ ਇਸ ਦੇ ਬਾਰੇ ਕੁਝ ਨਹੀਂ ਪਤਾ ਹੈਗਾ।
ਅਸੀਂ ਇਹਦੇ ਬਾਰੇ ਕੋਈ ਬਿਆਨ ਨਹੀਂ ਜੀ ਅਜੇ ਦੇ ਸਕਦੇ। ਅਸੀਂ ਸਿਰਫ ਇਹ ਚਾਹੁੰਦੇ ਹਾਂ, ਜੇ ਪੁਲਿਸ ਕੋਈ ਕਨਫਿਸਕੇਟ ਕਰਦੀ ਹੈ, ਕੋਈ ਸਮਾਨ ਇੱਥੋਂ ਲੈ ਕੇ ਜਾਂਦੀ ਹੈ, ਐਟਲੀਸਟ ਸਾਨੂੰ ਪ- ਵੀ ਦਿਖਾ ਕੇ ਲੈ ਕੇ ਜਾਇਆ ਜਾਵੇ। ਇਹਦੇ 'ਚ ਵੀ ਕੋਈ ਵੀ ਆਪਣੇ ਸ- ਵੀ ਸੈਲਫ ਇਨਕ੍ਰਿਮੀਨੇਟਰੀ ਕੋਈ ਵੀ ਚੀਜ਼ ਇੱਥੇ ਨਾ ਲੈ ਕੇ ਆਏ ਜਾਣ। ਦੂਜੀ ਗੱਲ ਇਹ ਹੈਗੀ ਹੈ ਵੀ ਜੋ ਵੀ ਲੀਗਲ ਇਹਦੇ ਪ੍ਰੋਵੀਜ਼ਨਸ ਬਣਦੇ ਹੋਣਗੇ, ਅਸੀਂ ਉਹ ਲਵਾਂਗੇ ਜੀ।
ਦੇਖੋ, ਰਣਜੀਤ ਗਿੱਲ ਜੀ ਸਾਡੇ ਪਾਰਟੀ ਦੇ ਵਿੱਚ ਕੱਲ ਸ਼ਾਮੀ ਉਹਨਾਂ ਨੇ ਜੁਆਇਨ ਕੀਤਾ ਹੈ। कल बीजेपी जो ज्वाइन किया उन्होंने रंजीत गिल जी ने, और आज ये जो है इधर पॉलिटिकली मोटिवेटेड ये जो है आज रेड हुई है। इनके पास किसी किस्म का कोई ऐसा ओहदा नहीं था कि जिसके कारण इनके ऊपर रेड होती। तो हमारे को पता लगा, हमारे मेंबर हैं वो, उन्होंने कल रात बीजेपी ज्वाइन कर लिया। उनके पीछे पहले से ये पॉलिटिकल जो है वेंडेटा था कि भी अगर वो इधर उधर जाते हैं आप पार्टी से तो वो करेंगे। तो हमारे को रात जो है जैसे उन्होंने बीजेपी ज्वाइन किया है तो आज उन्होंने आपके सामने ये रेड कर दिया जी, जबकि इसके पीछे और कोई भी मोटिव नहीं है एक्सेप्ट पॉलिटिकली।
आपकी डिमांड क्या है?
हमारी डिमांड तो ये है कि ऐसी कोई कार्रवाई नहीं बीजेपी के किसी भी उस पर नहीं होनी चाहिए। अगर कुछ है ऐसा तो पहले जो एफ आई आर कीजिए या कोई नोटिस दीजिए, उसके बाद आप ऐसी कार्रवाई कर सकते हैं। विजिलेंस विजिलेंस की जो जुरिडिक्शन है उनको उसी दायरे में काम करना चाहिए ना।
आगे लीगल ऑप्शंस वगैरह
हाँ बिल्कुल लीगल ऑप्शन लेंगे हम, अडॉप्ट करेंगे, देखते हैं अभी क्या इधर जो है हमारे को अंदर से क्या जवाब आता है, उस हिसाब से हम जो आगे एक्शन लेंगे अपना।
नाम क्या है?
N K Verma advocate, G S Dhillon advocate, convener legal cell, co convener legal cell.
आपकी तरफ से कहा गया दबाव इन्हें दी- अ, डाला जा रहा था आम आदमी पार्टी करने, कितने समय से दबाव में?
बिल्कुल देखो जी, जो सुनने में आया है, जैसे इन्होंने अकाली दल छोड़ा था, बिल्कुल उनके उसके बाद ऐसा प्रेशर इनके ऊपर चल रहा था। तो मगर इनका जो मन था कि इन्होंने बीजेपी ज्वाइन करनी है, तो कल जैसे इन्होंने बीजेपी ज्वाइन की है, आज ये काम हो गया। धन्यवाद।
वर्मा जी, आप यहाँ आए हैं, क्या रीजन है? आप यहाँ पे आज विजिलेंस की टीम भी आई, कुछ थोड़ा इसके बारे में बताएंगे?
रीजन तो मैंने आपको बताया भाई साहब कि अननेसेसरी जो है ये रेड डाली गई है। आपने देखा ही है कि आप पार्टी पहले भी जो है कई लोगों के ऊपर जो ऐसे हमारे जो सीनियर लीडर थे तेजिंदर बग्गा, नवीन जिंदल, ठीक है, उनके ऊपर भी इन्होंने ऐसे ही जो है रेड डाली थी, उनको भी इन्होंने ऐसी प्रेशराइज करने की कोशिश की, ठीक है। तो ये इस समय जो इनका आप पार्टी का यही मोटो चल रहा है कि भी जैसे तैसे करके जो है जो सीनियर लोग हैं उनके ऊपर प्रेशर डाला जाए ताकि जो है वो आप पार्टी की तरफ उनका झुकाव रहे डर के कारण। बेसिकली ये है और आज ये इंसिडेंट हुआ है।
कितनी देर से ऐसा प्रेशर था जो कि स्पेसिफिकली आम आदमी पार्टी?
देखो, इसके लिए एग्जैक्ट तो नहीं बता सकते हैं, मगर आपको जैसे मालूम है कि कल शाम को इन्होंने बीजेपी ज्वाइन किया और आज ये काम हो गया।
आगे क्या लीगल ऑप्शंस वगैरह,
आगे लीगल ऑप्शन देखो जी, हाई कोर्ट भी साथ में है, ठीक है, तो हमारे को कोई भी लीगल भी अडॉप्ट करना पड़ा तो हम करेंगे।
यानी पॉलिटिकल वेंडेटा ही है ये।
बिल्कुल एग्जैक्टली सर, आपके सामने ही है। कल रात को ज्वाइन किया, इससे पहले कभी कोई कार्रवाई नहीं हुई है, कभी उनके पास कोई ऐसा ऑफिस नहीं रहा है कि भी उनके जो बिजनेस कोई ऐसी कार्रवाई करती। तो बिजनेस का इधर कार्रवाई करने का मतलब नहीं बनता। तो मगर देखते हैं उन्होंने किस बेस के ऊपर ये, किस आधार के ऊपर ये कार्रवाई की है। बस इतना सा हमारा।